70 ਸਾਲ ਹੋ ਗਏ ਆਜ਼ਾਦੀ ਨੂੰ। ਜੇ ਗੱਲ ਕਰੀਏ ਅੱਜ ਦੀ ਔਰ ਪਿਛਲੇ ਕੁਝ ਸਮੇਂ ਦੀ, ਇਲੈਕਸ਼ਨ ਨੇੜੇ ਹੈ ਲੋਕ ਸਭਾ ਦੇ, ਨਵਾਂ ਪ੍ਰਧਾਨ ਮੰਤਰੀ ਚੁਣਨ ਨੂੰ ਅਸੀਂ ਫਿਰਦੇ ਹਾਂ, ਇਲੈਕਸ਼ਨ ਹੋਣੇ ਆ, ਵੋਟਾਂ ਪੈਣੀਆਂ। ਪਰ ਹਰ ਵਾਰ ਸਰਕਾਰਾਂ ਆਉਂਦੀਆਂ, ਪ੍ਰਧਾਨ ਮੰਤਰੀ ਬਦਲਦੇ ਆ, ਸੀਐਮ ਬਦਲਦੇ ਆ, ਤੇ ਹਮੇਸ਼ਾ ਵਾਅਦੇ ਕੀਤੇ ਜਾਂਦੇ ਆ। ਪਰ ਮੈਂ ਗੱਲ ਕਰ ਰਿਹਾ ਉਸ ਪੱਧਰ ਦੀ, ਉਸ ਜ਼ਮੀਨੀ ਪੱਧਰ ਦੇ ਲੋਕਾਂ ਦੀ, ਜਿਹੜੇ ਵਿਚਾਰੇ ਝੁੱਗੀ ਤੇ ਝੌਂਪੜੀਆਂ 'ਚ ਰਹਿਣ ਨੂੰ ਮਜਬੂਰ ਹੈ, ਜਿਨ੍ਹਾਂ ਦੇ ਕੋਲ ਬਿਜਲੀ ਦੀ ਵਿਵਸਥਾ ਨਹੀਂ ਹੁੰਦੀ, ਜੇ ਗੱਲ ਕਰੀਏ ਪੱਕੇ ਘਰ ਨਹੀਂ ਹੁੰਦੇ, ਪਰ ਦਿਲ ਇੰਨਾ ਖੁੱਲ੍ਹਾ ਹੁੰਦਾ ਨਾ, ਉਹ ਬੇਸ਼ੱਕ ਦਿਨ ਦੇ ਵਿੱਚ ਇੱਕ ਟਾਈਮ ਰੋਟੀ ਉਹਨਾਂ ਨੂੰ ਨਸੀਬ ਹੋਏ, ਪਰ ਉਹ ਵੰਡ ਕੇ ਛਕਣ ਨੂੰ ਵੀ ਤਿਆਰ ਹੁੰਦੇ ਆ। ਅਸੀਂ ਮੌਕੇ ਤੇ ਖੜ੍ਹੇ ਹਾਂ ਜ਼ੀਰਕਪੁਰ ਦੇ ਢਕੋਲੀ ਸ਼ਹਿਰ ਦੇ ਵਿੱਚ ਜਿਹੜੀ ਡਿਸਪੈਂਸਰੀ ਆ, ਉੱਥੇ ਆਏ ਸੀ ਇੱਕ ਕਵਰੇਜ ਕਰਨ। ਇੱਕ ਪਰਿਵਾਰਕ ਮਸਲਾ ਸੀਗਾ ਲੜਾਈ ਝਗੜੇ ਦਾ, ਪਰ ਜਦੋਂ ਅਸੀਂ ਦੇਖਿਆ, ਮੈਂ ਗੱਲ ਕਰਾਂਗਾ, ਕੈਮਰਾਮੈਨ ਨੂੰ ਕਹੂੰਗਾ ਇਹਨਾਂ ਵੱਲ ਫੋਕਸ ਕੀਤਾ ਜਾਏ। ਇਹ ਮਾਤਾ ਜੀ ਹੈ, ਇਹ ਉਹਨਾਂ ਦੀ ਨੂੰਹ ਹੈ। ਇਹ ਵੀ ਇਨਸਾਨ ਹੈ ਜਿਹੜੇ ਧਰਤੀ ਤੇ ਵਸਦੇ ਆ। ਰੱਬ ਨੇ ਇਹਨਾਂ ਨੂੰ ਵੀ ਸਾਹ ਦਿੱਤਾ ਹੈ, ਸਵਾਸ ਦਿੱਤੇ ਆ, ਜਿਹੜੇ ਸਾਹ ਲੈਂਦੇ ਆ, ਜਿਹੜੇ ਰੋਟੀ ਖਾਂਦੇ ਆ, ਇਹ ਵੀ ਇਨਸਾਨ ਹੈ। ਇਹਨਾਂ ਦੀ ਵੈਲਿਊ, ਇਹਨਾਂ ਦੀ ਇੰਪੋਰਟੈਂਸ ਜਿਹੜੀ ਸਰਕਾਰੀ ਤੌਰ ਤੇ ਜੇ ਆਪਾਂ ਗੱਲ ਕਰੀਏ, ਜਿਹੜੇ ਸਾਡੇ ਲੀਡਰ ਹੈ, ਐਮਐਲਏ ਹੈ, ਜਿੰਨੇ ਵੀ ਜੋ ਉੱਚੇ ਪੱਧਰ ਤੇ ਜਿਹੜੇ ਸਾਡੇ ਸਰਕਾਰੀ ਕਰਮਚਾਰੀ ਹੁੰਦੇ ਆ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਇਹਨਾਂ ਗਰੀਬ ਲੋਕਾਂ ਦੀ ਵੀ ਸੁਣੇ ਤੇ ਕਾਰਵਾਈ ਬਕਾਇਦਾ ਜਸਟਿਸ ਕਰੇ। ਸਾਡੇ ਨਾਲ ਖੜੇ ਸੀਗੇ, ਦੱਸ ਰਹੇ ਸੀਗੇ, कब से आए हैं आप यहाँ पे?
हमारे को यहाँ 15-20 साल हो गए।
नहीं, ये जो मसला हुआ लड़ाई का, कब हुआ?
3 दिन हो गए इधर आए।
3 ਦਿਨ ਪਹਿਲਾਂ ਇਹਨਾਂ ਦੇ ਨਾਲ ਲੜਾਈ ਹੋਈ ਹੈ। ਇਹਨਾਂ ਦੀ ਨੂੰਹ ਜਿਹੜੀ ਬੈਠੀ ਹੈ, क्या नाम है आपका? ਰਜਨੀ। ਪੇਟ ਤੋਂ ਪ੍ਰੈਗਨੈਂਟ ਹੈ। ਕਿਤਨੇ ਮਹੀਨੇ ਹੋ ਗਏ? 8 ਮਹੀਨੇ। ਇਹਨਾਂ ਦਾ ਛੋਟਾ ਬੱਚਾ ਤੇ ਨਾਲ ਜਿਹੜੀ ਝੌਂਪੜੀ ਦੀ ਗੱਲ ਕਰੀਏ, ਉਹਦਾ ਛੋਟਾ ਨਿਆਣਾ, ਇਕੱਠੇ ਖੇਡ ਰਹੇ ਸੀਗੇ, ਇੱਕ ਦੂਜੇ ਬੱਚੇ 'ਚ ਲੜਾਈ ਹੋਈ। ਅਗਲੀ ਦੀ ਮਾਂ ਨੇ ਇਹਦੇ ਬੱਚੇ ਨੂੰ ਥੱਪੜ ਮਾਰਤਾ, ਆਪਣੇ ਨੂੰ ਨਹੀਂ ਮਾਰਿਆ। ਮਸਲਾ ਇਹੀ ਸੀ। ਤੇ ਜਦੋਂ ਇਹਨਾਂ ਨੇ ਕੁਝ ਕਿਹਾ ਵੀ ਨਹੀਂ, ਚਲੋ ਤੁਸੀਂ ਮੇਰੇ ਬੱਚੇ ਨੂੰ ਥੱਪੜ ਮਾਰਿਆ, ਪਰ ਲੜਾਈ ਗਾਲੀ ਗਲੋਚ ਕਰਕੇ ਵਧੀ ਤੇ ਅੱਗੋਂ ਉਸ ਲੇਡੀ ਦੇ ਤਿੰਨ ਚਾਰ ਬੰਦੇ ਘਰੋਂ ਜਾਂ ਕਹਿ ਲਓ ਭਰਾ ਭੈਣ ਜੋ ਖੜੇ ਸੀ ਉੱਥੇ, ਉਹ ਸਾਰੇ ਉਹਨਾਂ ਇਹਦੇ ਢਿੱਡ 'ਚ ਲੱਤਾਂ ਮਾਰੀਆਂ। ਇਸ ਟਾਈਮ ਇਹ ਢਕੋਲੀ ਹਸਪੀਟਲ ਵਿੱਚ ਐਡਮਿਟ ਹੈ, 3 ਦਿਨ ਹੋ ਚੁੱਕੇ ਹੈ। ਸੋ ਮੇਰਾ ਸਵਾਲ, ਮੇਰਾ ਇਹ ਜਿਹੜਾ ਗੁਜ਼ਾਰਿਸ਼ ਹੈ, ਇਹ ਆਪਣੇ ਦਰਸ਼ਕਾਂ ਨੂੰ ਹੈ, ਇਹ ਕਿੱਥੇ ਤੱਕ ਇਹ ਵਾਜਿਬ ਜਾਂ ਕਹਿ ਲਈਏ ਇਹ ਚੀਜ਼ ਗਿਣੀ ਜਾਏਗੀ ਕਿ ਅਸੀਂ ਆਮ ਲੋਕਾਂ ਨੂੰ ਤਾਂ ਅਸੀਂ ਹਮੇਸ਼ਾ ਤੁਰਦੇ ਹਾਂ, ਇਨਸਾਫ ਲੋਕਾਂ ਨੂੰ ਦਵਾਉਂਦੇ ਹਾਂ ਮੀਡੀਆ ਦੀ। ਮੈਂ ਆਪ ਦੀ ਗੱਲ ਕਰ ਰਿਹਾ ਸੀ, ਆਪ ਵੀ ਪਾਪੀ ਇਨਸਾਨ ਹੈ ਇਸੇ ਮਸਲੇ ਦੇ ਵਿੱਚ। ਪਰ ਜਦੋਂ ਇੱਕ ਗਰੀਬ ਪਰਿਵਾਰ ਖੜਾ ਹੈ, ਜਿਹਦੇ ਕੋਲ ਦਿਹਾੜੀ ਦੇ ਵਿੱਚ ਇੱਕ ਟਾਈਮ ਖਾਣ ਦੀ ਰੋਟੀ ਦਾ ਸਮਾਂ ਨਹੀਂ ਹੁੰਦਾ, ਕਹਿ ਲਓ, ਜਾਂ ਉਹ ਵੀ ਨਸੀਬ ਨਹੀਂ ਹੁੰਦੀ, ਤੇ ਅੱਜ ਉਹ ਸਾਡੇ ਕੋਲ ਖੜ ਕੇ ਇੱਕ ਇਨਸਾਫ ਦੀ ਗੁਹਾਰ ਕਰ ਰਹੇ ਸੀ ਕਿ ਸਾਡੇ ਨਾਲ ਵੀ ਇਨਸਾਫ ਕੀਤਾ ਜਾਏ, ਕਿਉਂਕਿ ਇਹਨਾਂ ਦੇ ਢਿੱਡ 'ਚ ਲੱਤਾਂ ਮਾਰੀਆਂ। ਤੇ ਅੱਜ ਉਹ ਹੱਥ ਜੋੜ ਕੇ ਸਾਨੂੰ ਇਹੀ ਕਹਿ ਰਹੇ ਕਿ ਕੱਲ੍ਹ ਨੂੰ ਅਸੀਂ ਆਪਣੇ ਵਾਪਸ ਘਰ ਜਾਣਾ, ਸ਼ਾਮ ਨੂੰ ਡਿਸਚਾਰਜ ਹੋਣਾ ਜਾਂ ਕੱਲ੍ਹ ਨੂੰ ਜਦੋਂ ਡਾਕਟਰ ਕਹਿਣਗੇ, ਬਟ ਉਹ ਲੋਕ ਸਾਨੂੰ ਦੁਬਾਰਾ ਤੰਗ ਨਾ ਕਰਨ। ਸੋ ਇਹਨਾਂ ਦੀ ਇਹੀ ਗੁਜ਼ਾਰਿਸ਼ ਹੈ। ਅਸੀਂ ਕੋਸ਼ਿਸ਼ ਕੀਤੀ ਹੈ, ਇਹਨਾਂ ਨੂੰ ਹੌਸਲਾ ਦਵਾਇਆ, ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਡੇ ਕੋਲ ਕੱਲ੍ਹ ਆਵਾਂਗੇ ਔਰ ਤੁਹਾਡਾ ਮਸਲਾ ਇਹ ਜ਼ਰੂਰ ਹੱਲ ਕਰਾਂਗੇ। ਧੰਨਵਾਦ ਜੀ।